ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਝੋਨੇ ਦਾ ਫਸਲਾਂ ਦਾ ਮਸਲਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਕਿਸਾਨਾਂ ਦੇ ਝੋਨੇ ਦਾ ਮਸਲਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਕਿਸਾਨਾਂ ਦੇ ਝੋਨੇ ਦਾ ਮਸਲਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਕਿਸਾਨਾਂ ਦੇ ਝੋਨੇ ਦਾ ਮਸਲਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ, ਹਾਂਜੀ ਪ੍ਰਧਾਨ ਜੀ, ਆ ਗਏ ਜੀ, ਆ ਗਿਆ ਜੀ ਬਸ।
ਮੰਡੀਆਂ ਦੇ ਵਿੱਚ ਖਰੀਦ ਨਹੀਂ ਚੱਲ ਰਹੀ, ਇਹਦੇ ਬਾਰੇ।
ਐਸਡੀਐਮ ਸਾਹਿਬ, ਅੱਜ ਕਿਸਾਨਾਂ ਨੇ ਤੁਹਾਡੇ ਦਫ਼ਤਰ ਮੂਹਰੇ ਜੀਰੀ ਸੁੱਟੀ ਹੈ ਕਿਉਂਕਿ ਉਹਨਾਂ ਦੀ ਜੀਰੀ ਵਿਕਦੀ ਨਹੀਂ ਹੈ ਜਗ੍ਹਾ ਮੰਡੀ 'ਚ, ਤੇ ਤੁਹਾਡਾ ਉਹਦੇ ਸੰਬੰਧੀ ਕੀ ਗਾਹਾਂ ਤੁਸੀਂ ਉਦਮ ਕਰ ਰਹੇ ਹੋ?
ਮੈਮੋਰੈਂਡਮ ਵੀ ਦਿੱਤਾ ਹੈ। ਬਿਲਕੁਲ ਠੀਕ ਗੱਲ ਹੈ ਤੁਹਾਡੀ। ਜੀਰੀ ਲੈ ਕੇ ਕਿਸਾਨਾਂ ਨੇ ਰਸਤਾ ਰੋਕਿਆ। ਉਹਨਾਂ ਦਾ ਮੇਨ ਇਸ਼ੂ ਸੀਗਾ ਵੀ ਆੜ੍ਹਤੀਏ ਜਿਹੜੇ ਆ ਉੱਥੇ ਜੀਰੀ ਸੁੱਟਣ ਨਹੀਂ ਦੇ ਰਹੇ ਮੰਡੀ ਦੇ ਵਿੱਚ। ਲੇਬਰ ਤੇ ਆੜ੍ਹਤੀਆਂ ਦਾ ਇੱਕ ਮਿਲ ਕੇ ਫੈਸਲਾ ਕੀਤਾ ਹੈ। ਰੌਲਾ ਇਹ ਵੀ ਦੋ ਤਰ੍ਹਾਂ ਦੀ ਜਿਹੜੀ ਇਹ ਲੇਬਰ ਹੁੰਦੀ ਹੈ। ਇੱਕ ਤੇ ਲੇਬਰ ਹੁੰਦੀ ਜਿਹੜੀ ਉਦੋਂ ਜੀਰੀ ਚੁੱਕ ਕੇ ਲੋਡਿੰਗ ਅਨਲੋਡਿੰਗ ਲਈ ਉੱਥੇ ਲੈ ਕੇ ਜਾਂਦੀ ਹੈ ਗੋਡਾਊਨਾਂ ਦੇ ਵਿੱਚ। ਉਹਦੇ ਲਈ ਤਾਂ ਸਰਕਾਰ ਵੱਲੋਂ ਟੈਂਡਰ, ਓਪਨ ਟੈਂਡਰ ਕੀਤਾ ਜਾਂਦਾ, ਉਹ 'ਚ ਲੇਬਰ ਦਾ ਕੋਈ ਇਸ਼ੂ ਨਹੀਂ ਆਉਂਦਾ। ਇਹ ਉਹ ਬੰਦੇ ਨੇ ਜਿਹੜੇ ਜਦੋਂ ਜੀਰੀ ਲੈ ਕੇ ਆਉਂਦੇ ਨੇ, ਆੜ੍ਹਤੀਆਂ ਦੇ ਕੋਲ ਕੰਮ ਕਰਦੇ ਨੇ, ਉਹਨਾਂ ਨੂੰ ਜਿਹੜੇ ਪੰਜਾਬ ਸਰਕਾਰ ਵੇਜਿਸ ਤੈਅ ਕਰਦੀ ਹੈ, ਉਹ ਵੇਜਿਸ ਮਿਲਦੇ ਨੇ। ਉਹਨਾਂ ਦਾ ਲੇਬਰ ਦਾ ਇਸ਼ੂ ਰੋਸ਼ ਹੈ, ਜਿਹੜੇ ਉਹ ਲੇਬਰ ਦੇ ਰੇਟ ਨੇ ਉਹ ਬਹੁਤ ਘੱਟ ਨੇ। ਇਹਨਾਂ ਦੀ ਅੱਜ ਪੰਜਾਬ ਪੱਧਰ ਤੇ ਮੀਟਿੰਗ ਹੋ ਰਹੀ ਹੈ ਪੰਜਾਬ ਸਰਕਾਰ ਨਾਲ, ਹੋ ਸਕਦਾ ਅੱਜ ਸ਼ਾਮ ਤੱਕ ਇਹਦਾ ਕੋਈ ਮਸਲਾ ਦਾ ਹੱਲ ਨਿਕਲ ਆਵੇ।
ਪਰ ਮੇਰੇ ਬੇਨਤੀ ਕਰਨ ਤੇ ਉਹਨਾਂ ਨੇ ਰਸਤਾ ਖੋਲ੍ਹ ਦਿੱਤਾ ਕਿਸਾਨ ਭਰਾਵਾਂ ਨੇ ਤੇ ਟਰਾਲੀਆਂ ਮੇਰੇ ਆਫਿਸ ਬਾਹਰ ਸਿੱਧੀਆਂ ਕਰਕੇ ਲਾਤੀਆਂ। ਆਲਦੋ ਕਿਉਂਕਿ ਮੰਡੀ ਤੇ ਲਿਜਾ ਨਹੀਂ ਸਕਦੇ, ਉਹਨਾਂ ਦੇ ਐਸੋਸੀਏਸ਼ਨ ਦਾ ਫੈਸਲਾ ਵੀ ਅਸੀਂ ਜੀਰੀ ਉਤਰਨ ਨਹੀਂ ਦੇਣੀ ਤੇ ਮੋਸਟ ਪ੍ਰੋਬਬਲੀ ਸ਼ਾਮ ਤੱਕ ਮਸਲਾ ਹੱਲ ਹੋ ਜਾਏਗਾ ਤੇ ਇਹ ਕਿਸਾਨਾਂ ਦੀ ਜਿਹੜੀ ਹੈਗੀ ਹੈ ਫਸਲ, ਉਹ ਪ੍ਰੋਡਿਊਸ ਉਹ ਖੇਤ ਮੰਡੀਆਂ 'ਚ ਆਉਣੀ ਸ਼ੁਰੂ ਹੋ ਜਾਏਗੀ।
ਸ਼ੈਲਰ ਐਸੋਸੀਏਸ਼ਨ ਗਾਹਾਂ ਨਹੀਂ ਲਵਾਓਗੇ ਮੰਡੀ 'ਚ, ਫਿਰ ਮਾਲ ਇਕੱਠਾ ਹੋ ਜਾਣਾ। ਤੁਹਾਡੇ ਕੋਈ ਐਸਾ
ਦੇਖੋ ਜੀ, ਪੰਜਾਬ ਸਰਕਾਰ ਚਿੰਤਿਤ ਹੈ ਇਸ ਮਾਮਲੇ 'ਚ। ਹਾਇਰ ਲੈਵਲ ਤੇ ਕਮੇਟੀ ਬਣੀ ਹੋਈ ਹੈ, ਸਰਕਾਰ ਫੈਸਲਾ ਲੈ ਰਹੀ ਹੈ ਤੇ ਮੈਂ ਆਸਵੰਦ ਹਾਂ ਕੋਈ ਨਾ ਕੋਈ ਪੋਜ਼ਿਟਿਵ ਸਿੱਟਾ ਅੱਜ ਸ਼ਾਮ ਤੱਕ ਨਿਕਲ ਆਏ।
ਪੰਚਾਇਤ ਚੋਣਾਂ ਚੱਲਦੀਆਂ ਨੇ, ਤੁਹਾਡੇ ਨੋਡਲ ਅਧਿਕਾਰੀ, ਬਹੁਤ ਸਾਰੇ ਅਧਿਕਾਰੀ ਸਟੇਸ਼ਨ ਤੇ ਹੈ ਨਹੀਂ ਗੇ। ਰਾਤ ਨੂੰ ਜਿੰਨੇ ਝਗੜੇ ਲੋਕ ਮਾਰੋ ਮਾਰ ਫਿਰਦੇ ਨੇ, ਉਹ ਕਿਹਨੂੰ ਮਿਲਣ?
ਦੇਖੋ ਜੀ, ਤੁਹਾਡੇ ਪੱਤਰਕਾਰ ਭਰਾਵਾਂ ਨੇ ਕੱਲ੍ਹ ਨੇ ਵੀ ਦੋ ਮੇਰੇ ਧਿਆਨ ਦੇ ਵਿੱਚ ਮਸਲਾ ਲਿਆਂਦਾ ਸੀਗਾ ਤੇ ਮੈਂ ਆਪ ਖੁਦ ਰਾਤੀ 9 ਵਜੇ ਤੱਕ ਤੁਹਾਡੇ ਪ੍ਰੈਸ ਵਾਲੇ ਮੇਰੇ ਕੋਲ ਰਹੇ, ਮੈਂ ਇੱਥੇ ਹੀ ਸੀਗਾ ਤੇ ਮਸਲਾ ਸੋਰਟ ਆਊਟ ਹੋ ਗਿਆ ਸੀ। ਹਾਂ, ਜਿਹੜੇ ਨਹੀਂ ਹੈਗੇ ਸੀ ਉਹਨਾਂ ਦੇ ਖਿਲਾਫ ਮੈਂ ਕਾਰਵਾਈ ਕਰਾਂਗਾ।
ਜਿਹੜੇ ਤੁਹਾਡੇ ਤੋਂ ਪਰਮਿਸ਼ਨ ਲਈ ਹੈ ਜੀ ਕਿਸੇ ਨੇ ਸਟੇਸ਼ਨ ਛੱਡਣ ਦੀ?
ਨਹੀਂ, ਆਲਦੋ ਪਰਮਿਸ਼ਨ ਤੇ ਨਹੀਂ ਲਈ, ਕਿਉਂਕਿ ਉਹ ਤੁਹਾਡੇ ਪ੍ਰੈਸ ਰਿਪੋਰਟਰ ਨੇ ਫੋਨ ਵੀ ਕੀਤਾ ਸੀ, ਉਹਨੇ ਦੱਸਿਆ ਵੀ ਉਹ ਮੈਮ ਕਹਿੰਦੇ ਮੈਂ ਘਰ ਆ ਗਈ ਹਾਂ, ਨੋਡਲ ਅਫਸਰ ਜਿਹੜੇ ਨੋਮੀਨੇਸ਼ਨ ਦੇ ਲਗਾਏ ਸੀਗੇ। ਕੋਈ ਗੱਲ ਨਹੀਂ, ਆਪਾਂ ਜੋ ਨਿਯਮਾਂ ਅਨੁਸਾਰ ਕਾਰਵਾਈ ਕਰਕੇ ਮਸਲਾ ਕਰਾਂਗੇ। ਅੱਜ ਉਹ ਆ ਗਏ ਨੇ ਤੇ ਕਰ ਰਹੇ ਨੇ ਕੰਮ, ਕੋਈ ਗੱਲ ਨਹੀਂ।
ਪ੍ਰਧਾਨ ਜੀ, ਅਸੀਂ ਪਹਿਲਾਂ ਤਾਂ ਯੂਨੀਅਨ ਨੂੰ ਚੈਨਲ ਤੇ welcome ਕਹਿੰਦੇ ਹਾਂ ਜੀ। ਜਿਹੜਾ ਅੱਜ ਆਪਣੇ ਵੱਲੋਂ ਇੱਕ ਸਟਰੋਂਗ ਪ੍ਰੋਟੈਸਟ ਕੀਤਾ ਗਿਆ ਜੀ, ਇਹਦੇ ਬਾਰੇ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਜੀ। ਪਲੀਜ਼ ਸਾਡਾ ਜਾਣਕਾਰੀ ਸ਼ੇਅਰ ਕਰੋ।
ਮੈਂ ਮਨਜੀਤ ਸਿੰਘ ਢੀਂਡਸਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਅਸੀਂ ਰਾਤ 7 ਕੁ ਵਜੇ ਆਪਣੀ ਜਥੇਬੰਦੀ ਨੂੰ ਅੱਜ ਮੰਡੀਆਂ ਦੇ ਵਿੱਚ ਖਰੀਦ ਨਹੀਂ ਚੱਲ ਰਹੀ, ਇਹਦੇ ਬਾਰੇ ਲੋਕ ਸਾਨੂੰ ਰੋਜ਼ ਫੋਨ ਕਰਦੇ ਨੇ, ਪਿੰਡਾਂ 'ਚ ਟਰਾਲੀਆਂ ਭਰੀ ਖੜ੍ਹੇ ਨੇ ਵੀ ਕੋਈ ਨਾ ਕੋਈ ਸਰਕਾਰ ਨੂੰ ਠਾ ਲਓ। ਅਸੀਂ ਇਸ ਲਈ ਅੱਜ ਇਹ ਸਾਰੇ ਇੱਥੇ ਸਾਡੇ ਨਾਲ ਆੜ੍ਹਤੀਏ ਵੀ ਰਲੇ ਨੇ, ਮਜ਼ਦੂਰ ਵੀ ਰਲ ਗਏ ਵੀ ਇਹ ਸਾਨੂੰ ਸਰਕਾਰਾਂ ਤੰਗ ਕਰ ਰਹੀਆਂ ਨੇ। ਮੋਦੀ ਸਰਕਾਰ ਤੇ ਉਹਦਾ ਲਿਮਟ ਦਾ ਪੈਸਾ ਪਾਤਾ, ਹੋਰ ਚੀਜ਼ਾਂ ਉਹਨੇ ਰੋਕਤੀਆਂ, ਆਪਣੀ ਜਾਨ ਤੇ ਸੱਚੀ ਹੋ ਗਈ ਵੀ ਮੈਂ ਤਾਂ ਪੈਸੇ ਪਾਤੇ, ਇਹ ਸਰਕਾਰ ਦੀ ਨਲਾਇਕੀ ਆ। ਇਹ ਸਾਰੇ ਮੋਦੀ ਸਰਕਾਰ ਔਰ ਮਾਨ ਸਰਕਾਰ ਇੱਕੋ, ਮਤਲਬ ਇਹ ਦੋਨਾਂ ਦੀ ਇੱਕੋ ਗੱਲਬਾਤ ਆ। ਇਹ ਹੁਣ ਇੱਕ ਸਾਡੀ ਜੀਰੀ ਮਤਲਬ ਬੰਦ ਕਰਨੀ ਚਾਹੁੰਦੇ ਨੇ। ਜਿਹੜੀਆਂ ਸਾਨੂੰ ਜ਼ਿਮੀਂਦਾਰ ਨੂੰ ਕਿਸਮਾਂ ਲਾਹੇਵੰਦ ਨੇ, ਉਹ ਸਰਕਾਰ ਨੂੰ ਨਹੀਂ ਹੈਗੀਆਂ। ਸਰਕਾਰ ਜਾਣਬੁੱਝ ਕੇ ਸਾਨੂੰ ਹੁਣ ਜ਼ਿਮੀਂਦਾਰਾਂ ਨੂੰ ਹਰਾਸ ਕਰ ਰਹੀ ਆ। ਅੱਜ ਇਸੇ ਦੇ ਵਿੱਚ ਅਸੀਂ ਉਰੇ ਧਰਨਾ ਲਾਇਆ ਵੀ ਸਰਕਾਰ ਦੇ ਕੰਨ ਖੋਲ੍ਹੀਏ, ਇਹਦੇ ਪਤਾ ਵੀ ਲੋਕ ਵੋਟਾਂ ਦੇ ਵਿੱਚ ਲੱਗੇ ਹੋਏ ਨੇ ਸਰਪੰਚੀ ਦੀਆਂ 'ਚ, ਕਿਸੇ ਨੂੰ ਕੋਈ ਲੋੜ ਨਹੀਂ ਵੀ ਮੰਡੀ 'ਚ ਨਾ ਜੀਰੀ। ਜੀਰੀ ਤਾਂ ਅਸੀਂ ਜਾਣਬੁੱਝ ਕੇ ਲੋਕ ਖੇਤਾਂ 'ਚ ਖੜਾਈ ਖੜ੍ਹੇ ਨੇ ਵੀ ਉੱਥੇ ਵੀ ਰੁਲਣੀ ਆ, ਲੇਬਰ ਦੀ ਵੀ ਹੜਤਾਲ ਆ, ਆੜ੍ਹਤੀਆਂ ਦੀ ਹੜਤਾਲ ਆ, ਨਾ ਲੇਬਰ ਬਿਨਾਂ ਸਾਡਾ ਗੁਜ਼ਾਰਾ, ਨਾ ਜਿਹੜੀ ਲੇਬਰ ਆ ਉਹਦਾ ਜ਼ਿਮੀਂਦਾਰ ਬਿਨਾਂ ਨਹੀਂ ਗੁਜ਼ਾਰਾ, ਜ਼ਿਮੀਂਦਾਰ ਦਾ ਆੜ੍ਹਤੀ ਦਾ ਸਾਰਿਆਂ ਦਾ ਨਹੁੰ ਮਾਸ ਦਾ ਰਿਸ਼ਤਾ। ਫਿਰ ਐਸਡੀਐਮ ਸਾਹਿਬ ਇੱਥੇ ਆਏ ਸੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਮੈਂ ਤੁਹਾਡਾ ਸਰਕਾਰ ਕੋਲ ਭੇਜਦਾ। ਪਰ ਉੱਥੇ ਮੰਡੀ ਦੇ ਬੋਰਡ ਦੇ ਚੇਅਰਮੈਨ ਸਾਹਿਬ ਆਏ ਸੀ ਆਲਮਦੀਨ ਮਲਮਾਜਰਾ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਸਾਡੀਆਂ ਤਾਂ ਉੱਥੇ ਚੰਡੀਗੜ੍ਹ ਰੋਜ਼ ਮੀਟਿੰਗਾਂ ਹੁੰਦੀਆਂ ਨੇ, ਸਾਨੂੰ ਬਿਠਾ ਕੇ ਮੋੜ ਦਿੰਦੇ ਨੇ, ਕੋਈ ਸਿੱਟਾ ਨਹੀਂ, ਐਵੇਂ ਲੋਕਾਂ ਨੂੰ ਮੂਰਖ ਬਣਾ ਰਹੇ ਨੇ। ਅਸੀਂ ਕਿਹਾ ਵੀ ਚਲੋ ਅੱਜ ਅਸੀਂ ਦੇਖ ਲੈਂਦੇ ਹਾਂ, ਨਹੀਂ ਸਾਡਾ ਤਾਂ ਅਣਮਿੱਥੇ ਸਮੇਂ ਲਈ ਧਰਨਾ। ਬਾਕੀ ਅੱਜ ਸੰਯੁਕਤ ਮੋਰਚੇ ਦੀ ਵੀ ਮੀਟਿੰਗ ਚੱਲ ਰਹੀ ਆ, ਜਿਹੜੇ ਉੱਥੋਂ ਕੋਈ ਐਕਸ਼ਨ ਆਊਗਾ ਤਾਂ ਉਹ ਵੀ ਅਸੀਂ ਸਿਰ ਮੱਥੇ ਹੋਊਗਾ। ਨਹੀਂ ਹੁਣ ਇਹਨਾਂ ਨੂੰ ਦਿੱਤਾ ਮੰਗ ਪੱਤਰ, ਇਹ ਦੇਖਦੇ ਆ ਵੀ ਇਹਨਾਂ ਨੂੰ ਵਿਸ਼ਵਾਸ ਤਾਂ ਦਵਾਇਆ ਸੀ ਸ਼ੁਰੂ ਕਰਾਉਂਦੇ ਆ। ਇਹਨਾਂ ਤਾਂ ਮਖੌਲ ਚ ਕਹਿਤਾ ਵੀ ਇੱਥੇ ਲਾ ਦਿਓ, ਮੇਰੇ ਲਾ ਦਿਓ, ਇੱਥੇ ਕੋਈ ਸਾਡਾ ਹੱਲ ਹੋ ਜੂ, ਲਾ ਦਿੰਦੇ ਆ। ਗੇਟ ਬੰਦ ਕਰ ਇੱਥੇ ਸੜਕਾਂ 'ਤੇ ਲਾਉਣ ਲੱਗ ਜਾਣ, ਸਾਡੀ ਜੀਰੀ ਖਰਾਬ ਹੋਣੀ, ਇਹਨਾਂ ਦਾ ਕੀ ਜਾਣਾ। ਅਸੀਂ 6 ਮਹੀਨੇ ਪੁੱਤਾਂ ਵਾਂਗੂ ਪਾਲੀ, ਇੱਥੇ ਲੋਕਾਂ ਦੇ ਪੈਰਾਂ 'ਚ ਤਾਂ ਰੋਲ ਨੂੰ ਰਹੇ। ਇਹੀ ਸਾਡੀਆਂ ਬੇਨਤੀਆਂ ਨੇ, ਜਾਇਜ਼ ਮੰਗਾਂ ਨੇ। ਫੇਰ ਕਹਿੰਦੇ ਨੇ ਕਿਸਾਨ ਨੂੰ ਚੁੱਪ ਕਰਕੇ ਯੂਨੀਅਨ ਆ। ਅਸੀਂ 5 ਦਿਨ ਹੋ ਗਏ ਸਾਨੂੰ ਦੇਖਦਿਆਂ ਨੂੰ, ਜਿਹੜੀਆਂ ਅੱਜ ਗੱਲਾਂ ਕਰਨ ਲੱਗੇ ਆ। ਸਰਕਾਰ ਭਗਵੰਤ ਮਾਨ ਨੇ 29 ਤਰੀਕ ਨੂੰ ਚਿੱਠੀ ਕੱਢੀ ਆ ਸੈਂਟਰ ਨੂੰ, ਜਿਹੜੀ 2 ਮਹੀਨੇ ਪਹਿਲਾਂ ਗੱਲਾਂ ਇਹ ਕਰਨ ਵਾਲੀਆਂ ਸੀ। ਹਰਿਆਣੇ ਦੇ ਵਿੱਚ ਇਲੈਕਸ਼ਨਾਂ ਵਿੱਚ ਮਸਰੂਫ ਹੋਏ ਫਿਰੀ ਜਾਂਦੇ ਨੇ, ਆਪਣੇ ਲੋਕਾਂ ਦਾ ਇਹਨਾਂ ਨੂੰ ਗਿਆਨ ਨਹੀਂ। ਜੇ ਉਰੇ ਹੀ ਵਧੀਆ ਪਬਲਿਕ ਦੇ ਕੰਮ ਕਰ ਲੈਣ, ਹਰਿਆਣਾ ਕਿਹੜਾ ਦੂਰ ਆ, ਉੱਥੇ ਦੇ ਲੋਕ ਆਪਣੇ ਆਪ ਕਹਿਣਗੇ ਵੀ ਸਾਡੇ ਵੀ ਆਪ ਪਾਰਟੀ ਖੜੀ ਕਰੋ, ਵਧੀਆ ਸਰਕਾਰ ਆ, ਵਧੀਆ ਕੰਮ ਕਰਦੀ ਆ। ਇੱਥੇ ਵੀ ਲੋਕਾਂ ਨੇ ਇਹਨਾਂ ਦੀਆਂ ਬੜੀ ਗੱਲਾਂ ਸੁਣ ਕੇ, ਜੁਮਲੇਬਾਜ਼ੀ ਸੁਣ ਕੇ ਵੋਟਾਂ ਪਾਈਆਂ ਸੀ, ਪਰ ਸਾਰਿਆਂ ਨਾਲੋਂ 70 ਸਾਲ 'ਚ ਇਹਦੇ ਜਿੰਨੀ ਨਲਾਇਕ ਕੋਈ ਸਰਕਾਰ ਨਹੀਂ ਬਣੀ। ਇੰਨੀਆਂ ਗੱਲਾਂ ਕਹਿੰਦਾ ਹੈ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਇਹਦਾ ਆਪਾਂ ਆਉਣ ਵਾਲਾ ਸਮਾਂ ਕਿੱਦਾਂ ਦਾ ਦੇਖਦੇ ਹਾਂ? ਜਿਵੇਂ ਕਿ ਹੁਣ ਪ੍ਰੋਟੈਸਟ ਚੱਲ ਰਹੇ ਨੇ, ਸਾਰੇ ਪੰਜਾਬ ਦੇ ਵਿੱਚ ਹੀ ਅੱਜ ਬੇਕਦਰੀ ਹੋ ਰਹੀ ਹੈ, ਕਿਸਾਨੀ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਿਵੇਂ ਦਾ ਫਿਊਚਰ ਦੇਖਦੇ ਹੋ ਜੀ, ਜਿਹੜਾ ਪੰਜਾਬ ਦਾ ਕਿਸਾਨੀ ਦਾ ਫਿਊਚਰ ਕੀ ਹੋਊਗਾ?
ਆਉਣ ਵਾਲੇ ਸਮੇਂ ਦੇ ਵਿੱਚ ਤਾਂ ਹੁਣ ਇਹ ਕਾਰਪੋਰੇਟ ਨੂੰ ਹੀ ਅੱਗੇ ਲਿਆਉਣ ਨੂੰ ਫਿਰਦੇ ਨੇ। ਜਿਹੜਾ 3 ਸਾਲ ਪਹਿਲਾਂ ਆਪਾਂ 3 ਕਾਨੂੰਨ ਵਾਪਸ ਕਰਾਏ ਸੀ, ਉਹੀ ਚੀਜ਼ਾਂ ਨੂੰ ਇਹ ਘੁਮਾ ਘਮੂ ਕੇ ਲਾਗੂ ਕਰਨ ਨੂੰ ਫਿਰਦੇ ਨੇ। ਜੇ ਸਾਡਾ ਸਾਰੇ ਜ਼ਿਮੀਂਦਾਰ ਦਾ, ਆੜ੍ਹਤੀਆਂ ਦਾ, ਹੋਰ ਸਾਰਿਆਂ ਦਾ ਸਾਡਾ ਏਕਾ ਰਹੇ, ਅਸੀਂ ਇਹੀ ਗੱਲ ਨੂੰ ਕਹਿੰਦੇ ਆ, ਅਜੇ ਅਸੀਂ ਤਾਂ ਏਕਾ, ਅਸੀਂ ਸਰਕਾਰ ਨੂੰ ਇਹ ਮਨਸੂਬਿਆਂ ਤੇ ਹੋਣ ਨਹੀਂ ਦੇਵਾਂਗੇ ਪਾਸ। ਵੀ ਇਹੀ ਇਹਨਾਂ ਨੇ ਗੱਲਾਂ ਨੇ ਵੀ ਇਹਨਾਂ ਨੂੰ ਅਸੀਂ ਤੰਗ ਕਰੀਏ, ਲੋਕ ਸੈਲੋਆਂ 'ਚ ਜਾਣ ਲੱਗ ਜਾਣਗੇ ਜਾਂ ਕੋਈ ਹੋਰ ਫਸਲਾਂ ਬੀਜਣ ਲੱਗ ਜਾਣਗੇ। ਇਹਨਾਂ ਦਾ ਇਹ ਮਤਲਬ ਆ, ਜਾਂ ਸਰਕਾਰ ਦਾ ਫਰਜ਼ ਬਣਦਾ ਵੀ ਸਾਨੂੰ ਕੋਈ ਨਾ ਕੋਈ ਇਹਦਾ ਹੱਲ ਕਰਕੇ ਦੇਵੇ। ਇੱਕ ਕਿਸਮ ਦੀ ਸਰਕਾਰ ਮਾਂ-ਬਾਪ ਹੀ ਹੁੰਦੀ ਆ ਪਰਜਾ ਦੀ, ਪਰ ਇੱਥੇ ਸਰਕਾਰਾਂ ਦੀਆਂ ਨਲਾਇਕੀਆਂ ਨੇ। ਬਣ ਕੇ ਮੁੱਖ ਮੰਤਰੀ ਦਾ ਅਹੁਦਾ ਲਾ ਕੇ ਮੈਂ ਮੁੱਖ ਮੰਤਰੀ ਹਾਂ ਜੀ, ਪਰ ਕੰਮ ਦੀ ਕਿਸੇ ਨੂੰ ਕੋਈ ਸਿਰਦਰਦੀ ਨਹੀਂ।
ਪ੍ਰਧਾਨ ਜੀ, ਫਿਰ ਤਾਂ ਸਪਸ਼ਟ ਸ਼ਬਦਾਂ ਦੇ ਵਿੱਚ ਇਹੀ ਸਮਝ ਆਉਂਦੀ ਹੈ ਵੀ ਪੰਜਾਬ ਨਾਲ ਗੇਮ ਹੋ ਰਹੀ ਹੈ, ਕਿਸਾਨੀ ਦੇ ਨਾਲ ਗੇਮ ਹੋ ਰਹੀ ਹੈ, ਨਿਸ਼ਾਨਾ ਕਿਤੇ ਹੋਰ ਲੱਗ ਰਿਹਾ ਹੈ, ਨਜ਼ਰਾਂ ਕਿਤੇ ਹੋਰ।
ਇਹ ਗੇਮ ਹੀ ਬਣਾਈ ਹੋਈ ਆ। ਹਾਲਾਂਕਿ ਸਾਰੇ ਇਹਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਜਿੱਥੇ ਮਰਜ਼ੀ ਵੰਡ ਲਓ, ਇੱਕ ਕਿਸਾਨ ਹੀ, ਕਿਸਾਨ ਔਰ ਮਜ਼ਦੂਰ ਹੀ ਧੁਰਾ ਨੇ। ਹੁਣ ਤੁਸੀਂ ਲਾ ਲਓ, ਆ ਮੰਡੀ ਦੇ ਵਿੱਚ ਜੀਰੀ ਨਹੀਂ ਵਿਕਣੀ, ਦੁਸਹਿਰੇ ਦਾ ਤਿਉਹਾਰ ਆ ਰਿਹਾ 2-4 ਦਿਨ ਨੂੰ, ਦੀਵਾਲੀ ਆ ਰਹੀ ਆ, ਸਾਰੇ ਬਾਜ਼ਾਰ 'ਚ ਹਾਹਾਕਾਰ ਮੱਚੀ ਆ ਵੀ ਜੇ ਜ਼ਿਮੀਂਦਾਰ ਦੀ ਫਸਲ ਨਹੀਂ ਵਿਕਦੀ, ਸਾਡੀ ਮੰਦੀ ਆ, ਸਾਡੀ ਕੋਈ ਚੀਜ਼ ਨਹੀਂ ਵਿਕਣੀ, ਕਿਸੇ ਕੋਲ ਪੈਸਾ ਨਹੀਂ ਆਉਣਾ, ਅੱਗੇ ਪੈਸਾ ਸਰਕੂਲਰ ਨਹੀਂ ਆਉਣਾ, ਘੁੰਮਣਾ ਨਹੀਂ ਉਹ। ਇਹ ਜਾਣ ਬੁੱਝ ਕੇ ਵੀ ਕਿਸਾਨ ਨੂੰ ਇਹ ਤੰਗ ਕਰਦੇ, ਸਾਰਾ ਕੁਝ ਤੰਗ ਆਪਣੇ ਆਪ ਹੀ ਹੋ ਜੂ।
ਇਹ ਜਾਣ ਬੁੱਝ ਕੇ ਸਰਕਾਰਾਂ ਤੰਗ ਕਰਨ ਲੱਗੀਆਂ ਹੋਈਆਂ।
ਪ੍ਰਧਾਨ ਜੀ, ਕਿਸਾਨੀ ਤਾਂ ਕਈ ਵਾਰੀ ਪਹਿਲਾਂ ਵੀ ਫਿੱਕੀ ਰਹੀ ਹੈ ਜੀ, ਦੀਵਾਲੀ ਆਪਾਂ ਕਹਿ ਸਕਦੇ ਹਾਂ ਜੀ, ਇਸ ਵਾਰ ਤਾਂ ਹੋਰ ਵੀ ਜ਼ਿਆਦਾ ਅਸਰ ਪਊਗਾ ਜੀ, ਕਿਉਂਕਿ ਦੀਵਾਲੀ ਵੀ ਮੂਹਰੇ ਆ ਰਹੀ।
ਫਿੱਕੀ ਤਕਰੀਬਨ ਉਹੀ ਰਹੀ ਆ, ਜਦ ਕਈ ਵਾਰ ਇਹਨੂੰ ਜੀਰੀ ਪੇਮੈਂਟ ਨਹੀਂ ਆਈ। ਹਾਲਾਂਕਿ ਜੇ ਕੋਈ ਵਧੀਆ ਖੁਸ਼ਹਾਲੀ ਚੱਲ ਰਹੀ ਆ, ਤੰਗੀ ਵੀ ਕੱਟ ਜਾਂਦੇ ਨੇ, ਪਰ ਸਰਕਾਰਾਂ ਤੇ ਜਦ ਲੋੜ ਆ, ਕੋਈ ਸਰਕਾਰ ਕੋਆਪਰੇਸ਼ਨ ਨਾ ਦੇਵੇ ਵੀ ਅਸੀਂ ਭਾਈ ਔਖੇ ਆ, ਆਹ ਗੱਲ ਆ, ਤੁਸੀਂ 20 ਦਿਨ ਸਾਰੋ, ਉਹ ਗੱਲ ਕਹਿ ਕੇ ਕੁਛ ਗੱਲ ਹੋਰ ਹੁੰਦੀ ਆ। ਜੇ ਜਾਣ ਬੁੱਝ ਕੇ ਵੀ ਘੁਮਾ ਕੇ ਤੰਗੀ ਉਹ ਕਰਨੀ ਆ, ਪੈਸੇ ਪਾਤੇ ਵੀ ਮੈਂ ਤਾਂ ਸਰਕਾਰ ਕੋਲ ਸੈਂਟਰ ਸਾਹਿਬ ਗਵਰਨਮੈਂਟ ਨੇ ਵੀ ਤੁਹਾਨੂੰ ਤੁਹਾਡੀ ਲਿਮਟ ਪਾਤੀ ਤੇ ਤਾਂ ਤੁਹਾਡੀ ਆ, ਹੁਣ ਤੁਹਾਡੀ ਖਰੀਦਣੀ ਨਾ ਖਰੀਦਣੀ ਤੁਹਾਡੀ ਪੰਜਾਬ ਦੀ ਮਰਜ਼ੀ ਹੋਊਗੀ। ਇਹ ਭਗਵੰਤ ਮਾਨ ਨਾਲ ਰਲ ਕੇ ਆ, ਭਗਵੰਤ ਮਾਨ ਨੇ ਕੋਈ ਡਿਮਾਂਡ ਹੀ ਨਹੀਂ ਕਰੀ, ਸਾਡਾ ਕੰਮ ਕਿਵੇਂ ਚੱਲ ਜੂਗਾ।
ਪ੍ਰਧਾਨ ਜੀ, ਲਾਸਟ ਹੈ ਜੀ ਇੱਕ, ਜਿਵੇਂ ਆਪਾਂ ਅੱਜ ਸਬ ਡਿਵੀਜ਼ਨ ਪੱਧਰ ਤੇ ਇੱਥੇ ਵੱਡਾ ਧਰਨਾ ਲਾਇਆ ਸੀ, ਚੰਡੀਗੜ੍ਹ ਰੋਡ ਆਪਾਂ ਜਾਮ ਕੀਤਾ ਸੀ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਲੈਵਲ ਦੇ ਉੱਪਰ ਵੀ ਕੋਈ ਆਪਣੇ ਵੱਲੋਂ ਪ੍ਰੋਟੈਸਟ ਕਿਸਾਨ ਯੂਨੀਅਨ ਵੱਲੋਂ ਇੱਕ ਸੰਯੁਕਤ ਰੂਪ 'ਚ ਕੀਤਾ ਜਾਊਗਾ ਜੀ?
ਉਹ ਅੱਜ ਸੰਯੁਕਤ ਮੋਰਚੇ ਦੀ ਮੀਟਿੰਗ ਚੱਲਦੀ ਆ, ਜਿਵੇਂ ਵੀ ਉਹ ਸਾਰੇ ਪੰਜਾਬ 'ਚ ਚੱਲੂਗਾ, ਪੰਜਾਬ ਕੀ ਫਿਰ ਤਾਂ ਸਾਰੇ ਉਹਦੇ 'ਚ ਚੱਲਣਗੇ। ਸੰਯੁਕਤ ਮੋਰਚੇ ਦਾ ਜਿੱਥੇ ਜਿੱਥੇ ਲੋੜ ਆ ਉੱਥੇ ਉਹਦਾ ਜਿਵੇਂ ਵੀ ਆਰਡਰ ਹੋਊ, ਸਾਰੀਆਂ ਜਥੇਬੰਦੀਆਂ ਅਸੀਂ ਉਹਦੇ ਪਾਬੰਦ ਆ।
ਤਾਂ ਤੁਹਾਡੇ ਹਿਸਾਬ ਨਾਲ ਕਿੰਨਾ ਵੱਡਾ ਸਟੈਪ ਲੈਣਾ ਚਾਹੀਦਾ ਜੀ ਪੰਜਾਬ ਲੈਵਲ?
ਸਟੈਪ ਤਾਂ ਹੁਣ ਵੱਡਾ ਹੀ ਲੈਣਾ ਪਊਗਾ। ਦੇਖੋ, ਅਸੀਂ ਤਾਂ ਜਾਣੀ ਪਬਲਿਕ ਨੂੰ ਤੰਗ ਕਰਕੇ ਰਾਜੀ ਨਹੀਂ ਆ, ਬਿਲਕੁਲ ਨਹੀਂ ਸੜਕ ਰੋਕਣ ਦੇ ਅਸੀਂ ਹੱਕ ਦੇ ਵਿੱਚ। ਹੁਣ ਵੀ ਅਸੀਂ ਕਦੇ ਕਹਿ ਰਹੇ ਹਾਂ, 2 ਘੰਟੇ ਦੇ ਬੈਠੇ ਸੀ, ਫਿਰ ਅਸੀਂ ਅੱਧਾ ਘੰਟਾ ਟਾਈਮ ਦਿੱਤਾ। ਜਦ ਹੁਣ ਸੜਕ ਬੰਦ ਹੋ ਗਈ, ਜਦ ਐਸਡੀਐਮ ਸਾਹਿਬ ਆ ਖੜੇ ਨੇ। ਜੇ ਪਹਿਲਾਂ ਹੀ ਆ ਕੇ ਗੱਲ ਕਰਨ, ਆਜੋ ਭਾਈ ਅੰਦਰ ਬਹਿ ਜਾਓ। ਜਾਣੀ ਤਾਨਾਸ਼ਾਹੀ ਵਾਲਾ ਕੰਮ ਆ ਇੱਥੇ ਅਫਸਰਾਂ ਦਾ ਵੀ, ਉਹ ਨਹੀਂ ਹੈਗਾ, ਚਾਹੇ ਤਾਂ ਇਹਨਾਂ ਤੇ ਸਰਕਾਰ ਕਰਾ ਰਹੀ ਆ ਜਾਂ ਇਹਨਾਂ ਚੋਂ ਆਪਣੇ ਆਪ ਹੀ ਮਗਰੂਰੀ ਹੈ, ਇਹ ਹੁਣ ਇਹਨਾਂ ਨੂੰ ਸਮਝ ਲੈਣਾ ਚਾਹੀਦਾ।
ਵੱਡੇ ਸਟੈਪ ਲੈਣ ਲਈ ਮਜਬੂਰ ਕੀਤਾ ਜਾਂਦਾ ਜੀ।
ਹਾਂਜੀ ਹਾਂ।
ਪ੍ਰਧਾਨ ਜੀ, ਬਹੁਤ ਧੰਨਵਾਦ ਜੀ ਕੀਮਤੀ ਸਮੇਂ ਲਈ, ਸਾਰੀ ਯੂਨੀਅਨ ਦਾ ਧੰਨਵਾਦ ਕਰਦੇ ਹਾਂ ਜੀ ਅਸੀਂ, ਬਹੁਤ ਮਿਹਰਬਾਨੀ।
ਸ਼ੁਕਰੀਆ ਜੀ ਤੁਹਾਡਾ ਆਉਣ ਤੇ ਇੱਥੇ, ਧੰਨਵਾਦ।
ਭਾਰਤੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਕਿਸਾਨਾਂ ਦੇ ਝੋਨੇ ਦਾ ਮਸਲਾ ਹੱਲ ਕਰੋ! ਕਿਸਾਨਾਂ ਦੇ ਝੋਨੇ ਦਾ ਮਸਲਾ ਹੱਲ ਕਰੋ!
ਹੱਲ ਕਰੋ। ਸਾਡੇ ਝੋਨੇ ਦਾ ਮਸਲਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਸਾਡੇ ਝੋਨੇ ਦਾ ਮਸਲਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।